ਪਿਆਰ ਭਰੀ ਸਤਿ ਸ਼੍ਰੀ ਅਕਾਲ। PUNJABI CHARDIKLA CHANNEL ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਆ। ਸੋ ਇੱਕ ਵੱਡੀ ਖਬਰ ਦੇ ਨਾਲ ਇੱਕ ਖਾਸ ਵੀਡੀਓ ਲੈ ਕੇ ਹਾਜ਼ਰ ਹੋ ਗਏ ਹਾਂ। ਸੋ ਆਟਾ ਦਾਲ ਸਕੀਮ ਪੰਜਾਬ ਸਰਕਾਰ ਸ਼ੁਰੂ ਕਰਨ ਲੱਗੀ ਆ। ਇਸ ਦਿਨ ਤੋਂ ਸਾਰਿਆਂ ਦੇ ਘਰਾਂ ਦੇ ਵਿੱਚ ਮੁਫਤ ਆਟਾ ਦਾਲ ਸਕੀਮ ਦੀ ਡਿਲੀਵਰੀ ਜਿਹੜੀ ਆ ਹੋਣ ਵਾਲੀ ਆ। ਸੋ ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਕਿਹਨਾਂ ਲੋਕਾਂ ਨੂੰ ਇਹ ਸਕੀਮ ਦਾ ਲਾਭ ਮਿਲੇਗਾ ਤੇ ਕਿਹਨਾਂ ਲੋਕਾਂ ਨੂੰ ਨਹੀਂ ਮਿਲੇਗਾ। ਸੋ ਵੀਡੀਓ ਦੇ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਵੀਡੀਓ ਨੂੰ ਬਿਲਕੁਲ ਵੀ ਕੱਟ ਨਾ ਕਰਿਓ। ਸੋ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਪੋਰਟ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਸੋ ਦੇਰੀ ਨਾ ਕਰਦੇ ਅੱਜ ਦੇ ਸਿੱਧਾ ਮੇਨ ਅਪਡੇਟ ਉੱਤੇ ਤੁਹਾਨੂੰ ਲੈ ਚੱਲਦੇ ਹਾਂ। ਤਾਂ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ, ਪੰਜਾਬ ਸਰਕਾਰ ਹੁਣ ਘਰ ਘਰ ਜਾ ਕੇ ਦੇਵੇਗੀ ਆਟਾ ਦਾਲ, ਬਸ ਪਕਾਓ ਤੇ ਖਾਓ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, ਪੰਜਾਬ ਸਰਕਾਰ ਹੁਣ ਆਟਾ ਦਾਲ ਲੋਕਾਂ ਦੇ ਘਰਾਂ ਤੱਕ ਪਹੁੰਚਾਏਗੀ। ਇਸ ਨਾਲ ਪੰਜਾਬ ਦੇ ਕਰੀਬ 1.54 ਕਰੋੜ ਲਾਭਪਾਤਰੀਆਂ ਨੂੰ ਵੱਡਾ ਲਾਭ ਮਿਲੇਗਾ। ਪੰਜਾਬ ਸਰਕਾਰ ਕਣਕ ਆਟੇ ਦੀ ਹੋਮ ਡਿਲੀਵਰੀ ਸ਼ੁਰੂ ਕਰਨ ਜਾ ਰਹੀ ਹੈ। ਸਰਕਾਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਇਹ ਸਕੀਮ ਜਿਹੜੀ ਸ਼ੁਰੂ ਕਰਨਾ ਚਾਹੁੰਦੀ ਹੈ। ਸੋ ਹਾਂਜੀ, ਜਿਹੜੀਆਂ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਉਦੋਂ ਪਹਿਲਾਂ ਪਹਿਲਾਂ ਜਿਹੜੀ ਇਹ ਸਕੀਮ ਆ ਲਾਗੂ ਹੋ ਜਾਵੇਗੀ। ਕਿੰਨੀ ਤਰੀਕ ਨੂੰ ਲਾਗੂ ਹੁੰਦੀ ਆ, ਅੱਗੇ ਆਪਾਂ ਉਹ ਵੀ ਜਾਣਦੇ ਹਾਂ। ਇਸ ਸੰਬੰਧੀ ਤਿਆਰੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਪਤਾ ਲੱਗਾ ਕਿ ਮੁੱਢਲੇ ਪੜਾਅ ਤੇ ਹੋਮ ਡਿਲੀਵਰੀ ਨੂੰ ਸੀਮਿਤ ਰੱਖਿਆ ਜਾਵੇਗਾ ਤੇ ਦੂਸਰੇ ਪੜਾਅ ਵਿੱਚ ਵਿਸਥਾਰ ਦਿੱਤਾ ਜਾਵੇਗਾ। ਮੌਜੂਦਾ ਸਰਕਾਰ ਨੇ ਮਾਰਚ ਵਿੱਚ 2 ਸਾਲ ਜਿਹੜੇ ਨੇ ਪੂਰੇ ਹੋਣ ਜਾ ਰਹੇ ਨੇ। ਅੱਧ ਫਰਵਰੀ ਤੋਂ ਸਰਕਾਰ ਹੋਮ ਡਿਲੀਵਰੀ ਜਿਹੜੀ ਸ਼ੁਰੂ ਕਰ ਸਕਦੀ। ਹਾਂਜੀ, ਤੁਹਾਨੂੰ ਦੱਸ ਦਈਏ ਕਿ 15 ਫਰਵਰੀ ਤੋਂ ਪੰਜਾਬ ਸਰਕਾਰ ਘਰ ਘਰ ਆਟਾ ਦਾਲ ਸਕੀਮ ਆ ਜਿਹੜੀ ਇਹ ਸ਼ੁਰੂ ਕਰ ਸਕਦੀ ਆ। ਫਰਵਰੀ ਵਿੱਚ 6.50 ਲੱਖ ਰਾਸ਼ਨ ਕਾਰਡ ਹੋਲਡਰਾਂ ਨੂੰ ਕਣਕ ਜਾਂ ਆਟੇ ਦੀ ਹੋਮ ਡਿਲੀਵਰੀ ਜਿਹੜੀ ਆ ਸ਼ੁਰੂ ਕਰ ਦਿੱਤੀ ਜਾਵੇਗੀ, ਜਿਸ ਨਾਲ ਕਰੀਬ 30 ਲੱਖ ਲਾਭਪਾਤਰੀਆਂ ਨੂੰ ਜਿਹੜਾ ਲਾਭ ਮਿਲੇਗਾ। ਸੋ ਫਰਵਰੀ ਮਹੀਨੇ ਦੇ ਵਿੱਚ ਇਹ ਸਕੀਮ ਸ਼ੁਰੂ ਹੋਣ ਵਾਲੀ ਆ। ਅੱਧ ਫਰਵਰੀ ਤੋਂ ਯਾਨੀ ਕਿ 15 ਫਰਵਰੀ ਤੱਕ ਇਹ ਸਕੀਮ ਸ਼ੁਰੂ ਹੋ ਜਾਵੇਗੀ ਤੇ 6.50 ਲੱਖ ਰਾਸ਼ਨ ਕਾਰਡ ਹੋਲਡਰਾਂ ਨੂੰ ਕਣਕ ਜਾਂ ਆਟੇ ਦੀ ਜਿਹੜੀ ਹੋਮ ਡਿਲੀਵਰੀ ਆ ਉਹ ਸ਼ੁਰੂ ਹੋ ਜਾਵੇਗੀ ਤੇ 30 ਲੱਖ ਲਾਭਪਾਤਰੀ ਨੂੰ ਜਿਹੜੇ ਇਹਦਾ ਲਾਭ ਆ ਉਹ ਦਿੱਤਾ ਜਾਵੇਗਾ। ਇਹਦੇ ਨਾਲ ਹੀ ਅੱਗੇ ਦੇਖਦੇ ਹਾਂ ਜੀ, ਲਾਭਪਾਤਰੀਆਂ ਨੂੰ 5 ਕਿਲੋ ਕਣਕ ਜਾਂ ਆਟਾ ਜਿਹੜਾ ਦਿੱਤਾ ਜਾਵੇਗਾ, ਉਹਨਾਂ ਦੇ ਦਰਵਾਜ਼ੇ ਤੇ ਮੁਫਤ ਆਵੇਗਾ। ਮਹੀਨਾਵਾਰ ਕਣਕ ਦੀ ਲੋੜ 72,500 ਟਨ ਹੋਵੇਗੀ। ਸਰਕਾਰ ਅੰਦਾਜ਼ਾ ਲਾ ਰਹੀ ਹੈ ਕਿ ਕਿੰਨੇ ਰਾਸ਼ਨ ਕਾਰਡ ਹੋਲਡਰ ਆਟਾ ਲੈਣ ਦੇ ਇੱਛੁਕ ਹਨ। ਸ਼ੁਰੂਆਤੀ ਪੜਾਅ ਤੇ ਵੰਡੇ ਜਾਣ ਵਾਲੇ ਆਟੇ ਦਾ ਅੰਦਾਜ਼ਾ ਵੀ ਲਾਇਆ ਜਾ ਰਿਹਾ। ਸੋ ਜਿਹੜੇ ਆਟਾ ਲੈਣ ਦੇ ਇੱਛੁਕ ਨੇ ਉਹ ਆਟਾ ਲੈ ਸਕਦੇ ਨੇ, ਸੋ ਜਿਹੜੇ ਕਣਕ ਲੈਣ ਦੇ ਇੱਛੁਕ ਨੇ ਉਹ ਕਣਕ ਲੈ ਸਕਦੇ ਨੇ। ਸਰਕਾਰ ਇਹਦੇ ਤੇ ਹਾਲੇ ਅੰਦਾਜ਼ੇ ਜਿਹੜੇ ਨੇ ਲਾ ਰਹੀ ਹੈ ਤੇ ਇੱਛੁਕ ਹੋਲਡਰਾਂ ਨੂੰ, ਰਾਸ਼ਨ ਕਾਰਡ ਜਿਹੜੇ ਹੋਲਡਰ ਨੇ ਉਹਨਾਂ ਤੋਂ ਪੁੱਛ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ, ਜੋ ਉਹਨਾਂ ਦੀ ਪਹਿਲੇ ਪੜਾਅ ਦੇ ਵਿੱਚ ਪਤਾ ਲੱਗ ਜਾਵੇਗਾ ਕਿ ਕਿਹੜੇ ਕਿਹੜੇ ਆਟਾ ਲੈਣ ਦੇ ਇੱਛੁਕ ਨੇ ਤੇ ਕਿਹੜੇ ਕਿਹੜੇ ਕਣਕ ਲੈਣ ਦੇ ਇੱਛੁਕ ਨੇ। ਸੋ ਜਿਹੜੀ ਆਟਾ ਦਾਲ ਸਕੀਮ ਆ, ਇਹ ਅੱਧ ਫਰਵਰੀ ਤੋਂ ਜਿਹੜੀ ਆ ਉਹ ਸ਼ੁਰੂ ਹੋ ਜਾਵੇਗੀ ਤੇ 1.50 ਕਰੋੜ ਲੋਕਾਂ ਨੂੰ ਇਸ ਸਕੀਮ ਦਾ ਜਿਹੜਾ ਲਾਭ ਆ ਉਹ ਮਿਲਣ ਵਾਲਾ। ਸੋ ਇਹ ਸੀ ਅੱਜ ਦੀ ਵੱਡੀ ਮੁੱਖ ਜਾਣਕਾਰੀ ਘਰ ਘਰ ਆਟਾ ਦਾਲ ਸਕੀਮ ਨੂੰ ਲੈ ਕੇ। ਮਿਲਦੇ ਹਾਂ ਹੋਰ ਜਾਣਕਾਰੀ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।